ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। FRIENDSHIP IMMIGRATION, Kaunke road, Nanaksar Kaleran, Jagraon, ਜਿਹੜਾ ਕਿ ਹਮੇਸ਼ਾ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਿਹਾ, ਅੱਜ ਵੀ ਹਾਜ਼ਰ ਹੈ। ਅੱਜ ਅਸੀਂ ਗੱਲ ਕਰਦੇ ਹਾਂ ਸ਼ੈਨਗਨ ਦੇ ਵਰਕ ਪਰਮਿਟ ਦੇ ਬਾਰੇ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਸ਼ੈਨਗਨ ਦੇ ਕੰਟਰੀਆਂ ਦਾ ਵਰਕ ਪਰਮਿਟ ਦਾ ਰੁਝਾਨ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਕਿਉਂਕਿ Canada, America, Australia, UK, New Zealand, ਇਹਨਾਂ ਕੰਟਰੀਆਂ ਦੇ ਵਿੱਚ ਹੁਣ ਕੈਂਡੀਡੇਟ ਦਾ, ਸਟੂਡੈਂਟ ਦਾ, ਚਾਹੇ ਆਪਾਂ ਸਟੱਡੀ ਵੀਜ਼ੇ ਦੀ ਗੱਲ ਕਰੀਏ, ਚਾਹੇ ਉਹਨਾਂ ਦੇ ਜਿਹੜੇ ਵਰਕ ਪਰਮਿਟ ਨੂੰ ਲੈ ਕੇ ਪ੍ਰੋਗਰਾਮ ਉਹਨਾਂ ਦੇ ਬਾਰੇ ਦੀ ਗੱਲ ਕਰੀਏ ਜਾਂ ਵਿਜ਼ਟਰ ਵੀਜ਼ੇ ਦੇ ਬਾਰੇ ਦੇ ਵਿੱਚ ਗੱਲ ਕਰੀਏ, ਬਹੁਤ ਸਖਤਾਈ ਹੋ ਗਈ ਹੈ, ਜਿਹਦੇ ਵਿੱਚ ਕੰਮ ਦੀ ਕਮੀ ਵੀ ਆਈ ਹੈ ਇਹਨਾਂ ਕੰਟਰੀਆਂ ਦੇ ਵਿੱਚ, ਕਿਉਂਕਿ ਸਾਡਾ 11 ਕੰਟਰੀਆਂ ਦੇ ਨਾਲ ਐਗਰੀਮੈਂਟ ਹੋਇਆ। ਸ਼ੈਨਗਨ ਦੇ ਕੰਟਰੀ ਜਿਹੜੇ ਹੈਗੇ ਆ, ਜਿਵੇਂ ਕਿ ਪੁਰਤਗਾਲ, ਕਰੋਸ਼ੀਆ, ਸਰਬੀਆ, ਤੁਰਕੀ, ਇਟਲੀ, ਸਲੋਵਾਕੀਆ, ਬਲਗਾਰੀਆ, ਇਹਦੇ ਵਿੱਚ ਹੋਰ ਵੀ ਕੰਟਰੀ ਹਨ। ਕਿਉਂਕਿ ਇਹਦੇ ਵਿੱਚ ਅਸੀਂ ਅੱਜ ਦੀ ਗੱਲ ਕਰੀਏ, ਇਹਦੇ ਵਿੱਚ ਹੁਣ ਸਕੋਪ ਹੈ ਇਹਨਾਂ ਕੰਟਰੀਆਂ ਦੇ ਵਿੱਚ। ਜੋ ਵੀ ਵਰਕ ਪਰਮਿਟ 'ਤੇ ਜਾਂਦੇ ਹਨ, ਇੱਕ ਸਾਲ ਦਾ ਵਰਕ ਪਰਮਿਟ ਹੁੰਦਾ ਹੈ, ਇਹਨਾਂ ਦੀ ਇਨਕਮ ਵੀ ਵਧੀਆ ਹੁੰਦੀ ਹੈਗੀ ਆ, ਲੱਖ ਤੋਂ ਪਲੱਸ ਹੋ ਜਾਂਦੀ ਹੈਗੀ ਹੈ ਮਹੀਨੇ ਦੀ। ਅਗਰ 5 ਸਾਲ ਕੰਮ ਕਰਦਾ ਤਾਂ ਉੱਥੇ PR ਵੀ ਤੁਸੀਂ ਅਪਲਾਈ ਕਰ ਸਕਦੇ ਆ। ਜਦੋਂ ਤੁਹਾਨੂੰ PR ਮਿਲ ਜਾਂਦੀ ਹੈ, ਪਾਸਪੋਰਟ ਇਹਨਾਂ ਕੰਟਰੀਆਂ ਦਾ ਬਣ ਜਾਂਦਾ ਹੈ, ਤੁਸੀਂ Canada, America, Australia, UK, New Zealand ਦੇ ਵਿੱਚ ਤੁਸੀਂ ਈਜ਼ੀਲੀ ਮੂਵ ਹੋ ਸਕਦੇ ਹੋ। ਇਹਦੇ ਵਿੱਚ ਤੁਸੀਂ ਆਪਣੇ ਫੈਮਿਲੀ ਨੂੰ ਵੀ ਬੁਲਾ ਸਕਦੇ ਹੋ ਟੂਰਿਸਟ ਵੀਜ਼ੇ 'ਤੇ, ਕਿਉਂਕਿ ਇਹਨਾਂ ਕੰਟਰੀਆਂ ਦੇ ਵਿੱਚ ਕੰਮ ਦੀ ਕੋਈ ਕਮੀ ਨਹੀਂ ਹੈਗੀ। ਉਹ ਵੀ ਵੈਸੇ ਵੀ ਉਹਨਾਂ ਕੰਟਰੀਆਂ ਨਾਲੋਂ ਇਹ ਸਸਤੇ ਵੀ ਹਨ ਅਤੇ ਈਜ਼ੀਲੀ PR ਮਿਲ ਜਾਂਦੀ ਹੈਗੀ ਆ। ਅਗਰ ਕਿਸੇ ਨੇ ਵੀ ਇਹਨਾਂ 11 ਕੰਟਰੀਆਂ ਦੇ ਵਿੱਚ ਵਰਕ ਪਰਮਿਟ ਲੈਣਾ ਹੋਵੇ, ਜਾਣਾ ਹੋਵੇ, ਤੁਸੀਂ FRIENDSHIP IMMIGRATION ਦੇ ਦਫ਼ਤਰ ਵਿੱਚ ਆ ਕੇ ਮਿਲ ਸਕਦੇ ਹੋ, ਕਿਉਂਕਿ ਇਸ ਟਾਈਮ 'ਤੇ ਇਹਨਾਂ ਕੰਟਰੀਆਂ ਦੀ ਡਿਮਾਂਡ ਸਾਡੇ ਕੋਲ ਆਈ ਹੋਈ ਹੈਗੀ ਆ।
ਜਿਹਦੇ ਵਿੱਚ ਡਰਾਈਵਰ, ਟਰੱਕ ਡਰਾਈਵਰ, ਫੋਰਕਲਿਫਟ ਡਰਾਈਵਰ ਦੀ ਡਿਮਾਂਡ ਹੈਗੀ ਆ। ਇਸ ਤੋਂ ਇਲਾਵਾ ਸੁਪਰ ਮਾਰਕੀਟ ਦੇ ਵਿੱਚ ਵੀ ਵਰਕਰਾਂ ਦੀ ਜ਼ਰੂਰਤ ਹੈ, ਵੇਅਰ ਹਾਊਸ ਦੇ ਵਿੱਚ ਵੀ ਵਰਕਰਾਂ ਦੀ ਜ਼ਰੂਰਤ ਹੈ। ਖੇਤੀਬਾੜੀ ਨਾਲ ਸੰਬੰਧਿਤ ਜਿਵੇਂ ਕਿ ਡੇਅਰੀ ਫਾਰਮ, ਪੋਲਟਰੀ ਫਾਰਮ, ਹੋਰ ਵੀ ਜੋ ਕੁਝ ਹੈ, ਉਹਦੇ ਬਾਰੇ ਵੀ ਉਹਦੇ ਵਿੱਚ ਵੀ ਵਰਕਰਾਂ ਦੀ ਜ਼ਰੂਰਤ ਹੈ। ਰਿਕੁਆਇਰਮੈਂਟ ਕੀ ਆ? ਤੁਸੀਂ ਆਪਣਾ ਪਾਸਪੋਰਟ ਦੀ ਸਕੈਨ ਕਾਪੀ ਲੈ ਕੇ ਆਉਣੀ ਹੈ, ਡਰਾਈਵਿੰਗ ਲਾਇਸੈਂਸ ਲੈ ਕੇ ਆਉਣਾ, ਐਜੂਕੇਸ਼ਨ ਦੇ ਸਰਟੀਫਿਕੇਟ ਲੈ ਕੇ ਆਉਣੇ ਆ। ਜਿਹੜੇ ਕੰਟਰੀ ਜਾਣਾ ਹੈ, ਤੁਸੀਂ ਉਸ ਕੰਟਰੀ ਦੀ PCC embassy ਤੋਂ ਲੈ ਕੇ ਆਉਣੀ ਹੈਗੀ ਆ। ਇੱਕ ਸਾਲ ਦਾ ਵਰਕ ਪਰਮਿਟ ਹੈਗਾ। ਜਿਹੜਾ ਪ੍ਰੋਸੈਸਿੰਗ ਟਾਈਮ ਹੈਗਾ, ਇਹ 60 ਤੋਂ 90 ਦਿਨਾਂ ਦਾ ਪ੍ਰੋਸੈਸ ਟਾਈਮ ਹੈਗਾ, ਜਿਹੜਾ ਕਿ ਤੁਸੀਂ ਈਜ਼ੀਲੀ ਵਰਕ ਪਰਮਿਟ ਪ੍ਰਾਪਤ ਕਰ ਸਕਦੇ ਹੋ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਇਹਨਾਂ ਕੰਟਰੀਆਂ ਬਾਰੇ ਹੋਰ ਇਨਫੋਰਮੇਸ਼ਨ ਵੀਡੀਓ ਤੁਹਾਡੇ ਤੱਕ ਹਮੇਸ਼ਾ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ ਹੋ ਹੋ। ਆਸ਼ਕਾਂ ਦਾ ਕੰਮ ਹੁੰਦਾ ਲਾ ਕੇ ਨਿਭਾਉਣ ਦਾ, ਆਸ਼ਕਾਂ ਦਾ ਕੰਮ ਹੁੰਦਾ ਲਾ ਕੇ ਨਿਭਾਉਣ ਦਾ, ਜਿਹੜਾ ਜਾਵੇ ਛੱਡ ਉਹਨੂੰ ਮਿਹਣਾ ਏ ਜਹਾਨ ਦਾ। ਚੰਗੀ ਨੀ ਜੁਦਾਈ ਕਰ ਛੱਡਿਆ ਸ਼ੁਦਾਈ, ਚੰਗੀ ਨੀ ਜੁਦਾਈ ਕਰ ਛੱਡਿਆ ਸ਼ੁਦਾਈ, ਮੇਰਾ ਲਹੂ ਤੂੰ ਸਰੀਰ ਵਿੱਚੋਂ ਚੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ ਹੋ।
ਹੋ ਆ ਜਾ। ਇਹ ਗੱਲ ਕਰ ਲੋਕੀ ਪਾੜਨੀ ਕਹਾਣੀਆਂ, ਠੋਕਰਾਂ ਨਾ ਮਾਰ ਮੈਥੋਂ ਸਹੀਆਂ ਨਹੀਂ ਹੋ ਜਾ, ਨੀ ਸਹੀਆਂ ਨਹੀਂ ਹੋ ਜਾਣੀਆਂ। ਮੈਨੂੰ ਰੋਸ਼ਨੀ ਵਿਖਾ ਕੇ ਨੀ ਤੂੰ ਦੁੱਖਾਂ ਵਿੱਚ ਪਾ ਕੇ, ਰੋਸ਼ਨੀ ਵਿਖਾ ਕੇ ਨੀ ਤੂੰ ਦੁੱਖਾਂ ਵਿੱਚ ਪਾ ਕੇ, ਜਮਲਾ ਬਣਾ ਕੇ ਪਰਾਂ ਸੁੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਹੋ ਹੋ ਵਾਹ।
ਠੀਕ ਹੈ।